Praise the Lord, hallelujah. ਖੁਦਾਵੰਦ ਖੁਦਾ ਦਾ ਸ਼ੁਕਰ ਕਰਦੇ ਹਾਂ, ਇੱਕ ਵਾਰ ਫਿਰ ਉਹਨੇ ਮੌਕਾ ਦਿੱਤਾ ਕਿ ਤੁਹਾਡੇ ਰੂਬਰੂ ਹੋਈਏ ਔਰ ਖੁਦਾ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖ ਸਕੀਏ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਬੀਤੇ ਦਿਨਾਂ ਤੋਂ ਸਿੱਖ ਰਹੇ ਹਾਂ ਮਸੀਹੀ ਜੀਵਨ ਕੈਸਾ ਹੋਣਾ ਚਾਹੀਦਾ, ਇੱਕ ਮਸੀਹੀ ਸੇਵਕ ਦਾ ਜੀਵਨ ਕੈਸਾ ਹੋਣਾ ਚਾਹੀਦਾ, ਇੱਕ ਮਸੀਹੀ ਘਰਾਣੇ ਦਾ ਜੀਵਨ ਕੈਸਾ ਹੋਣਾ ਚਾਹੀਦਾ, ਇੱਕ ਮਸੀਹੀ ਵਿਸ਼ਵਾਸੀ ਦਾ ਜੀਵਨ ਜਿਹੜਾ ਆ ਉਹ ਕੈਸਾ ਹੋਣਾ ਚਾਹੀਦਾ। ਔਰ ਇਹਨਾਂ ਸਾਰੀਆਂ ਗੱਲਾਂ ਦਾ ਜਿਹੜਾ ਜਵਾਬ ਇੱਕ ਸ਼ਾਰਟ ਦੇ ਵਿੱਚ ਆ, ਉਹ ਇਹ ਆ ਕਿ ਮਸੀਹ ਦਾ ਸੁਭਾਅ ਇੱਕ ਮਸੀਹੀ ਦੇ ਵਿੱਚ ਹੋਣਾ ਜ਼ਰੂਰੀ ਆ। ਜੈਸਾ ਕਲਾਮ 'ਚ ਲਿਖਿਆ ਹੈ, ਤੁਹਾਡਾ ਉਹ ਸੁਭਾਅ ਹੋਵੇ ਜਿਹੜਾ ਮਸੀਹ ਯਿਸੂ ਦਾ ਸੀ। ਉਹਦਾ ਕੀ ਸੁਭਾਅ ਸੀ? ਲਿਖਿਆ ਉਹ ਗਾਲੀ ਖਾ ਕੇ ਗਾਲੀ ਨਹੀਂ ਸੀ ਦਿੰਦਾ। ਜੇ ਕੋਈ ਉਹਨੂੰ ਬੁਰਾ ਭਲਾ ਕਹਿੰਦਾ ਸੀ ਤੇ ਉਹਨੂੰ ਫਿਟਕਾਰਦਾ, ਉਹਨੂੰ ਸਰਾਪ ਨਹੀਂ ਸੀ ਦਿੰਦਾ। ਸੋ ਪਿਆਰੇ ਅਜੀਜ਼ੋ, ਜਦੋਂ ਉਹਦੇ ਸੁਭਾਅ ਨੂੰ ਲੈ ਕੇ ਅਸੀਂ ਚੱਲਣਾ ਆ ਤੇ ਫਿਰ ਸਾਨੂੰ ਧਿਆਨ ਦੇਣਾ ਪੈਣਾ, ਕਿਉਂਕਿ ਸੰਤ ਪੌਲੁਸ ਨੇ ਕਿਹਾ, ਮੈਂ ਇਹੀ ਚਾਹੁੰਦਾ ਆ ਕਿ ਮਸੀਹ ਤੁਹਾਡੇ ਵਿੱਚ ਸੂਰਤ ਫੜੇ। ਸੋ ਮਸੀਹ ਦਾ ਸੂਰਤ ਫੜਨ ਦਾ ਮਤਲਬ ਕੀ ਆ? ਵਚਨ ਦੇ ਬੀਜ ਦੇ ਰੂਪ ਦੇ ਵਿੱਚ ਤੇ ਨਵੇਂ ਜਨਮ ਦੇ ਸਮੇਂ ਉਹ ਸਾਡੇ ਅੰਦਰ ਆ ਚੁੱਕਾ ਆ, ਪਰ ਅਸੀਂ ਅੰਦਰ ਲਿਆ ਕੇ ਵੀ ਉਹਨੂੰ ਵਧਣ ਨਹੀਂ ਦਿੱਤਾ ਆਪਣੇ ਅੰਦਰ। ਉਹ ਆ ਗਿਆ ਅੰਦਰ ਸਾਡੇ, ਔਰ ਅੰਦਰ ਆਉਣ ਤੋਂ ਬਾਅਦ ਵੀ ਅਸੀਂ ਕੀ ਕੀਤਾ ਭਲਾ? ਅਸੀਂ ਉਹਨੂੰ ਵਧਣ ਨਹੀਂ ਦਿੱਤਾ। ਲੇਕਿਨ ਸੰਤ ਪੌਲੁਸ ਕਹਿੰਦਾ ਆ ਵੀ ਜਦੋਂ ਤੁਸੀਂ ਨਵਾਂ ਜਨਮ ਪਾ ਲਿਆ ਤੇ ਫਿਰ ਤੁਹਾਡੀ ਬਾਹਰੀ ਇਨਸਾਨੀਅਤ ਦਿਨ ਪ੍ਰਤੀ ਦਿਨ ਨਾਸ਼ ਹੋਣੀ ਜ਼ਰੂਰੀ ਹੈ। ਇਹ ਬਾਹਰੀ ਦਾ ਨਾਸ਼ ਹੋਣਾ ਇਹ ਸਬੂਤ ਹੈ ਕਿ ਅੰਦਰ ਕੁਝ ਕੰਮ ਹੋ ਰਿਹਾ ਹੈ। ਕਈ ਤੇ ਬਾਹਰ ਦਾ ਰੌਲਾ ਪਾਈ ਜਾਂਦੇ ਆ ਵੀ ਬਾਹਰੋਂ ਨਹੀਂ ਪਰਮੇਸ਼ਰ ਦੇਖਦਾ, ਅੰਦਰੋਂ ਵੇਖਦਾ ਆ। ਬਾਹਰੋਂ ਨਹੀਂ ਵੇਖਦਾ, ਅੰਦਰੋਂ ਵੇਖਦਾ ਆ। ਉਹ ਦਿਲਾਂ ਤੇ ਗੁਰਦਿਆਂ ਨੂੰ ਜਾਂਚਣ ਵਾਲਾ, ਤੇ ਮੈਂ ਵੀ ਉਹੀ ਕਹਿ ਰਿਹਾ ਹਾਂ, ਉਹ ਬਾਹਰੋਂ ਨਹੀਂ ਵੇਖਦਾ, ਅੰਦਰੋਂ ਵੇਖਦਾ ਆ। ਤੇ ਜਿਹਨੂੰ ਉਹ ਅੰਦਰੋਂ ਵੇਖਦਾ ਨਾ, ਉਹ ਬਾਹਰੋਂ ਉੱਡਦਾ ਜਾ ਰਿਹਾ ਹੈ। ਮਿਸਾਲ ਦੇ ਤੌਰ ਦੇ ਉੱਤੇ ਮੁਰਗੀ ਨੇ ਤਾਂ ਆਂਡਾ ਦਿੱਤਾ, ਆਂਡੇ ਦੇ ਵਿੱਚ ਉਹਦੇ ਬੱਚੇ ਦਾ ਜੀਵਨ ਆ। ਸੋ ਇਹ ਆਂਡਾ ਆਂਡਾ ਹੀ ਰਹਿਣਾ ਸਾਰੀ ਉਮਰ, ਜਿੰਨੀ ਦੇਰ ਤੱਕ ਇਹ ਉਸ ਪ੍ਰਕਿਰਿਆ ਦੇ ਵਿੱਚੋਂ ਦੀ ਗੁਜ਼ਰਦਾ ਨਹੀਂ, ਜਿਹਦੇ ਵਿੱਚੋਂ ਗੁਜ਼ਰ ਕੇ ਇਹਦੇ ਅੰਦਰੋਂ ਉਹ ਅਸਲੀ ਰੂਪ ਜਿਹੜਾ ਅੰਦਰ ਆ ਨਾ, ਉਹ ਬਾਹਰ ਨਹੀਂ ਆਉਂਦਾ। ਇਹ ਉਨੀ ਦੇਰ ਤੱਕ ਆਂਡਾ ਹੀ ਹੈ। ਤੇ ਇਹ ਆਂਡਾ, ਇਹਦੀ ਇੱਕ ਐਕਸਪਾਇਰੀ ਡੇਟ ਵੀ ਹੈ, ਕੁਝ ਸਮੇਂ ਬਾਅਦ ਇਹ ਖਰਾਬ ਵੀ ਹੋ ਜਾਣਾ ਅਗਰ ਇਹਦੇ ਅੰਦਰ ਦੀ ਸੂਰਤ ਬਾਹਰ ਨਾ ਆਈ ਤੇ। ਸੋ ਉਸੇ ਤਰ੍ਹਾਂ ਹੀ ਯਾਦ ਰੱਖਿਓ, ਸਰਵ ਸ਼ਕਤੀਮਾਨ ਪਰਮੇਸ਼ਵਰ, ਜਿਹਦੇ ਲਈ ਲਿਖਿਆ ਗਿਆ ਕਿ ਆਦਿ ਵਿੱਚ ਸ਼ਬਦ ਸੀ, ਉਹ ਸ਼ਬਦ ਸਾਡੇ ਅੰਦਰ ਆਇਆ ਹੈ ਔਰ ਉਸ ਸ਼ਬਦ ਦੀ ਇਹ ਤਮੰਨਾ ਆ ਕਿ ਉਹ ਸਾਡੇ ਅੰਦਰ ਵਧੇ। ਸੋ ਜਿਵੇਂ ਆਂਡਾ ਫਿਰ ਮੁਰਗੀ ਦੇ ਹੇਠ ਰੱਖੀਦਾ ਤੇ ਮੁਰਗੀ ਆਪਣੇ ਪੰਖ ਖਿਲਾਰ ਕੇ ਤੇ ਉਹਦੇ ਉੱਤੇ ਬੈਠ ਜਾਂਦੀ ਹੈ ਇੱਕ ਮਿੱਥੇ ਹੋਏ ਸਮੇਂ ਦੇ ਲਈ, ਤੇ ਉਹ ਜਿਵੇਂ ਜਿਵੇਂ ਦਿਨ ਬੀਤਦੇ ਆ ਉਸੇ ਤਰ੍ਹਾਂ ਉਸ ਆਂਡੇ ਦੇ ਅੰਦਰ ਉਹ ਅਸਲੀ ਸੂਰਤ ਜਿਹੜੀ ਉਹਦੇ ਅੰਦਰ ਛੁਪੀ ਆ ਨਾ, ਉਹ ਬਣਨੀ ਸ਼ੁਰੂ ਹੁੰਦੀ ਆ। ਤੇ ਜਿਵੇਂ ਜਿਵੇਂ ਉਹ ਬਣਦੀ ਆ ਤੇ ਫਿਰ ਇੱਕ ਸਮਾਂ ਇੱਦਾਂ ਦਾ ਆਉਂਦਾ ਆ, ਉਹ ਜਿਹੜਾ ਆਂਡੇ ਦਾ ਬਾਹਰੀ ਛਿਲਕਾ ਆ ਉਹ ਟੁੱਟਣਾ ਸ਼ੁਰੂ ਹੋ ਜਾਂਦਾ। ਤੇ ਉਹ ਜਦੋਂ ਟੁੱਟਦਾ ਆ ਤੇ ਨਾਸ਼ ਹੋ ਜਾਂਦਾ ਬਾਹਰਲਾ, ਤੇ ਫਿਰ ਅੰਦਰੋਂ ਉਹ ਅਸਲੀ ਜਿਹਦਾ ਕਰਕੇ ਮੁਰਗੀ ਨੇ ਆਂਡਾ ਦਿੱਤਾ ਸੀ ਨਾ, ਫਿਰ ਉਹ ਪ੍ਰਗਟ ਹੁੰਦਾ ਆ। ਸੋ ਪਿਆਰੇ ਅਜੀਜੋ, ਸਮਝੀਏ ਗੱਲ ਨੂੰ, ਬਾਹਰੀ ਰੂਪ ਦਾ ਨਾਸ਼ ਹੋਣਾ ਬੜਾ ਜ਼ਰੂਰੀ ਆ। ਜੇ ਬਾਹਰੋਂ ਨਾਸ਼ ਨਹੀਂ ਨਾ ਹੁੰਦਾ ਤੇ ਫਿਰ ਅੰਦਰੋਂ ਅਸੀਂ ਦਾਅਵਾ ਨਹੀਂ ਕਰ ਸਕਦੇ ਕਿ ਅੰਦਰੋਂ ਬੜਾ ਬਲਵੰਤ ਆ, ਅੰਦਰੋਂ ਬੜਾ ਕਾਮਯਾਬ ਆ, ਅੰਦਰੋਂ ਬੜਾ ਠੀਕ ਆ। ਸੋ ਬਾਹਰੀ ਤੌਰ ਦੇ ਉੱਤੇ ਅਸੀਂ ਲੋਕਾਂ ਦੇ ਵਿੱਚ ਕਿਵੇਂ ਵਿਚਰਦੇ ਆ, ਇਹ ਸਵਾਲ ਆ। ਬਾਹਰੀ ਰੂਪ ਦੇ ਵਿੱਚ ਅਸੀਂ ਲੋਕਾਂ ਦੇ ਨਾਲ ਆਪਣੇ ਆਪ ਨੂੰ ਕਿਵੇਂ ਪੇਸ਼ ਕਰਦੇ ਆ, ਇਹ ਸਵਾਲ ਆ। ਬਾਹਰੀ ਤੌਰ ਦੇ ਉੱਤੇ ਅਸੀਂ ਲੋਕਾਂ ਦੇ ਵਿੱਚ ਆਪਣੇ ਆਪ ਦਾ ਕੈਸਾ ਸੁਭਾਅ ਦਿਖਾਉਂਦੇ ਆ, ਇਹ ਜ਼ਰੂਰੀ ਆ। ਲੇਕਿਨ ਜ਼ਿਆਦਾਤਰ ਕੀ ਹੁੰਦਾ ਭਲਾ, ਅਸੀਂ ਅੰਦਰ ਦੇ ਦਾਅਵੇ ਕਰਦੇ ਰਹਿੰਦੇ ਹਾਂ, ਪਰਮੇਸ਼ਰ ਅੰਦਰੋਂ ਵੇਖਦਾ, ਪਰਮੇਸ਼ਰ ਅੰਦਰੋਂ ਹੀ ਵੇਖਦਾ, ਦੁਨੀਆ ਤੁਹਾਨੂੰ ਬਾਹਰੋਂ ਵੇਖਦੀ ਹੈ। ਹੁਣ ਪਰਮੇਸ਼ਰ ਤੇ ਅੰਦਰੋਂ ਵੇਖਦਾ, ਅੰਦਰੋਂ ਤੇ ਤੁਸੀਂ ਠੀਕ ਹੈ, ਦਾਅਵਾ ਕਰੀ ਜਾਂਦੇ ਹੋ ਠੀਕ ਹੈ, ਤੇ ਫਿਰ ਜੇ ਪਰਮੇਸ਼ਰ ਅੰਦਰੋਂ ਦੇਖਦਾ ਤੇ ਬਾਹਰੋਂ ਵੱਢ ਖਾਣੇ ਵਾਂਗੂ ਕਾਹਲੀ ਪੈਂਦੇ ਹੋ। ਕਮਾਂਡ ਤੇ ਅੰਦਰੋਂ ਮਿਲਣੀ ਨਾ, ਤੇ ਜੇ ਅੰਦਰੋਂ ਸਭ ਕੁਝ ਸਿਸਟਮ ਸਹੀ ਹੋ ਗਿਆ ਤੇ ਫਿਰ ਬਾਹਰੋਂ ਪ੍ਰਤੀਕਿਰਿਆ ਨੇ ਦੱਸਣਾ ਵੀ ਅੰਦਰ ਕੋਈ ਕੰਮ ਹੋਇਆ ਆ। ਬਾਹਰਲੇ ਸਿਸਟਮ ਨੇ ਦੱਸਣਾ ਅੰਦਰ ਕੋਈ ਕੰਮ ਹੋਇਆ, ਤੇ ਜੇ ਬਾਹਰਲਾ ਸਿਸਟਮ ਬਦਲਦਾ ਨਹੀਂ ਫਿਰ ਅੰਦਰ ਕੰਮ ਕੁੰਮ ਕੋਈ ਨਹੀਂ ਹੋਇਆ, ਫਿਰ ਸਾਨੂੰ ਗਲਤਫਹਿਮੀ ਹੈ। ਸੋ ਅਸੀਂ ਸਿੱਖ ਰਹੇ ਸੀਗੇ ਵਚਨ ਦੇ ਵਿੱਚੋਂ ਲਾਸਟ ਟਾਈਮ ਦੇ ਵਿੱਚ ਮੱਤੀ ਦੀ ਅੰਜੀਲ 7 ਅਧਿਆਇ ਦੀ 24 ਆਇਤ ਤੋਂ ਅਸੀਂ ਸਿੱਖਿਆ ਸੀ, इसलिए जो कोई मेरी ये बातें सुनकर उन्हें मानता है वह उस बुद्धिमान मनुष्य के नाईं ठहरेगा जिसने अपना घर चट्टान पर बनाया और मेंह बरसा, बाढ़ें आई, आंधियां चली और उस घर से टकराई, परंतु वह नहीं गिरा क्योंकि उसकी नींव चट्टान पर डाली गई थी। ਸੋ ਇੱਥੋਂ ਪਤਾ ਲੱਗਦਾ ਆ ਅੰਦਰੋਂ ਅਸੀਂ ਕਿੰਨੇ ਕੁ ਬਲਵੰਤ ਹੋਏ ਆ, ਕਿੰਨੇ ਕੁ ਅੰਦਰੋਂ ਅਸੀਂ ਹੌਸਲੇ ਵਾਲੇ ਹੋਏ ਆ। ਇਹਨਾਂ ਚੀਜ਼ਾਂ ਤੋਂ ਪਤਾ ਲੱਗਦਾ ਆ ਵੀ ਭਾਵੇਂ ਮੀਂਹ ਬਰਸੇ, ਭਾਵੇਂ ਹਨੇਰੀਆਂ ਆਉਣ, ਭਾਵੇਂ ਹੜ੍ਹ ਆਉਣ, ਭਾਵੇਂ ਜਿੰਨੀਆਂ ਮਰਜ਼ੀ ਟੱਕਰਾਂ ਮਾਰਨ, ਜੇ ਚਟਾਨ ਠੀਕ ਉਹੀ ਹੀ ਆ ਜਿਹਦਾ ਨਾਮ ਯਿਸੂ ਮਸੀਹ ਆ, ਤੇ ਫਿਰ ਇਹ ਹਿੱਲਣ ਵਾਲਾ ਨਹੀਂ। ਕਿਸ਼ਤੀ ਦੇ ਵਿੱਚ ਯਿਸੂ ਆ, ਬਥੇਰੇ ਜ਼ੋਰ ਲਾ ਰਿਹਾ ਪਾਣੀ, ਬਥੇਰਾ ਜ਼ੋਰ, ਪਰ ਵਿੱਚ ਕੌਣ ਆ? ਪਾਣੀ ਨੂੰ ਬਣਾਉਣ ਵਾਲਾ। ਤੇ ਜਿਹਨੇ ਬਣਾਇਆ ਨਾ, ਉਹਨੂੰ ਨਹੀਂ ਪਾਣੀ ਡੁਬੋ ਸਕਦਾ। ਤੇ ਚੇਲਿਆਂ ਨੂੰ ਇਹ ਈਮਾਨ ਰੱਖਣਾ ਚਾਹੀਦਾ ਸੀ ਵੀ ਜਿਵੇਂ ਉਹ ਸੁੱਤਾ ਨਾ, ਚੁੱਪ ਕਰਕੇ ਅੱਖਾਂ ਬੰਦ ਕਰੀਏ ਤੇ ਆਪਾਂ ਵੀ ਸੋਈਏ। ਇਹ ਹੀ ਉਹ ਚਟਾਨ ਦੇ ਉੱਤੇ ਬਣਿਆ ਹੋਇਆ ਘਰ ਜਿਹਨੂੰ ਚਿੰਤਾ ਹੀ ਕੋਈ ਨਹੀਂ। ਇਹ ਪ੍ਰੂਫ ਆ। ਆਹ ਗੱਲਾਂ ਬਾਤਾਂ ਦੇ ਨਾਲ ਜਿਹੜੀਆਂ ਅੱਜ ਕੱਲ੍ਹ ਚੱਲਣ ਡਿਆ ਨਾ ਸਿਸਟਮ, ਇਹ ਚੀਜ਼ਾਂ ਪ੍ਰੂਫ ਨਹੀਂ। ਪ੍ਰੂਫ ਤੇ ਇਹ ਆ ਵੀ ਜੇ ਤੇ ਅਸਲੀ ਚਟਾਨ ਦੇ ਉੱਤੇ ਘਰ ਬਣਿਆ ਹੋਇਆ ਨਾ, ਤੇ ਉਹ ਲਿਖਿਆ ਵਚਨ ਦੇ ਵਿੱਚ ਵੀ ਉਹ ਕਿਸ਼ਤੀ ਵਿੱਚ ਸੁੱਤਾ ਪਿਆ ਸੀ, ਸੌਂਦਾ ਸੌਂਦਾ ਹੈ ਨਹੀਂ ਕੋਈ ਉਹ, ਕਿਉਂਕਿ ਲਿਖ ਕੇ ਦਿੱਤਾ, ਤੇਰਾ ਰਾਖਾ ਨਾ ਕਦੇ ਉਂਘਲਾਵੇ ਤੇ ਤੇਰੇ ਰੱਬ ਨੂੰ ਨੀਂਦਰ ਵੀ ਨਾ ਆਵੇ। ਉਹ ਤੇ ਸੁੱਤਾ, ਕੁਛ ਸਾਨੂੰ ਸੁਨੇਹਾ ਦੇਣਾ ਸੀ, ਕੁਛ ਦੱਸਣਾ ਸੀ ਕਿ ਉਹ ਈਮਾਨ ਕੈਸਾ ਚਾਹੁੰਦਾ ਆ। ਤੇ ਉੱਥੇ ਚੇਲਿਆਂ ਨੇ ਜਦੋਂ ਦੇਖਿਆ ਕਿ ਕਿਸ਼ਤੀ ਤੇ ਹੁਣ ਡੁੱਬਣ ਤੇ ਆ ਗਈ, ਤੇ ਇਹ ਚੀਕਾਂ ਮਾਰ ਉੱਠੇ। ਜਦ ਕਿ ਇਹਨਾਂ ਨੂੰ ਸੋਚਣਾ ਚਾਹੀਦਾ ਸੀਗਾ ਵੀ ਉਹ ਜਿਹੜਾ ਵਿੱਚ ਪਿਆ ਆ, ਕੀ ਇਹ ਪਾਣੀ ਉਹਨੂੰ ਡੋਬ ਸਕਦਾ ਹੈ? ਤੇ ਜੇ ਪਾਣੀ ਉਹਨੂੰ ਡੋਬ ਨਹੀਂ ਸਕਦਾ, ਜਿੰਨੀ ਦੇਰ ਉਹ ਵਿੱਚ ਆ ਕਿਸ਼ਤੀ ਡੁੱਬਣੀ ਨਹੀਂ। ਤੇ ਜਦੋਂ ਉਹਦੇ ਕਾਰਨ ਕਿਸ਼ਤੀ ਨਹੀਂ ਡੁੱਬਣੀ, ਫਿਰ ਅਸੀਂ ਕਿੱਦਾਂ ਡੁੱਬ ਜਾਵਾਂਗੇ? ਇੱਥੇ ਸਿੱਧ ਕਰਨਾ ਸੀ ਨਾ, ਜਦੋਂ ਮੀਂਹ ਪਵੇ, ਜਦੋਂ ਹੜ੍ਹ ਆਉਣ, ਜਦੋਂ ਹਨੇਰੀਆਂ ਆਉਣ, ਜਦੋਂ ਘਰ ਨੂੰ ਧੱਕਾ ਵੱਜੇ, ਧੱਕਾ ਵੱਜਣ ਦੇਣ ਡਿਆ ਨਾ, ਤੇ ਅਸੀਂ ਕੀ, ਸਾਡੀ ਕੀ ਦੁਆ? ਸਾਡੀ ਦੁਆ ਹੀ ਉਲਟ, ਖੁਦਾਵੰਦ ਖੁਦਾ, ਮੇਰੇ ਸਾਰੇ ਮੁਹੱਲੇ ਦੇ ਵਿੱਚ ਮੀਂਹ ਪੈ ਰਿਹਾ, ਮੇਰੇ ਘਰ 'ਚ ਨਾ ਪਵੇ। ਇਹ ਉਹਦੀ ਦੁਆ ਨਹੀਂ ਹੋ ਸਕਦੀ ਜਿਹਦੀ ਚਟਾਨ ਯਿਸੂ ਮਸੀਹ ਹੈ। ਖੁਦਾਵੰਦ ਖੁਦਾ, ਬਾੜ੍ਹ ਆਈ ਹੋਈ ਆ, ਹੜ੍ਹ ਆਇਆ ਹੋਇਆ ਆ, ਇੱਦਾਂ ਕਰ, ਇਹ ਮੈਂ ਰਹਿਣਾ ਬਸਤੀ ਬਾਵਾ ਖੇਲ ਵਿੱਚ, ਤੇ ਇਹਦਾ ਜਿਹੜਾ ਰੁੱਖ ਆ ਨਾ, ਉਹ ਪਰੇ ਕਪੂਰਥਲੇ ਵੱਲ ਨੂੰ ਮੋੜ ਦੇ। ਇਹ ਦੁਆ ਉਹਦੀ ਨਹੀਂ ਹੋ ਸਕਦੀ ਜਿਹਦੀ ਚਟਾਨ, ਜਿਹਦੀ ਬੁਨਿਆਦ ਯਿਸੂ ਮਸੀਹ ਆ। ਪਤਾ ਲੱਗਣਾ ਨਾ, ਪਤਾ ਲੱਗਣਾ ਆ, ਇਹ ਹੜ੍ਹ ਆਵੇ, ਇਹ ਮੀਂਹ ਆਵੇ, ਇਹ ਹਨੇਰੀਆਂ ਆਉਣ, ਇਹ ਹਨੇਰੀ ਪ੍ਰਭੂ ਜੀ ਮੇਰਾ ਘਰ ਪੂਰਬ ਵੱਲ ਨੂੰ ਆ ਤੇ ਹਨੇਰੀ ਪੱਛਮ ਵੱਲ ਨੂੰ ਕਰ ਦੇ। ਇਹ ਸਾਡੀ ਈਸਾਈਆਂ ਦੀ ਦੁਆ ਹੁੰਦੀ ਹੈ, ਲੇਕਿਨ ਮਸੀਹੀ ਦੀ ਦੁਆ ਨਹੀਂ। ਮਸੀਹੀ ਤੇ ਕਹਿੰਦਾ, ਖੁਦਾਵੰਦ ਖੁਦਾ, ਮੇਰੀ ਇਹੀ ਪ੍ਰਾਰਥਨਾ ਆ, ਇਹ ਜੋ ਕੁਝ ਹੋ ਰਿਹਾ ਤੇਰੀ ਇੱਛਾ ਦੇ ਨਾਲ ਹੋ ਰਿਹਾ, ਤੇਰੀ ਇੱਛਾ ਪੂਰੀ ਹੋਵੇ। ਜੇ ਇਹਨਾਂ ਨੇ ਮੇਰੇ ਘਰ ਨੂੰ ਢਾਉਣਾ ਵੀ ਆ ਨਾ, ਜੇ ਢਾਉਣ ਲਈ ਵੀ ਆਈਆਂ, ਤੇ ਜੇ ਤੇਰੀ ਇੱਛਾ ਕਿ ਢਵੇ, ਤੇ ਘਰ ਤੇ ਤੇਰਾ, ਚਟਾਨ ਤੂੰ ਆ, ਬੁਨਿਆਦ ਤੂੰ ਆ, ਘਰ ਤੇਰਾ, ਤੂੰ ਇਹਨੂੰ ਸੰਭਾਲਿਆ। ਤੇ ਜੇ ਹੁਣ ਸਮਾਂ ਆ ਗਿਆ ਕਿ ਤੂੰ ਚਾਹੁੰਨਾ ਕਿ ਗਿਰੇ ਤੇ ਗਿਰ ਜਾਵੇ। ਇਹ ਆ ਅੰਦਰ ਕੰਮ ਹੋਇਆ, ਅੰਦਰ ਅਸਲੀ ਬੀਜ ਆਇਆ, ਇਹ ਨਿਸ਼ਾਨੀ ਆ।
ਤੇ ਜਿਹਨਾਂ ਦੇ ਅੰਦਰ ਅਸਲੀ ਬੀਜ ਨੀਗਾ, ਉਹ ਵਿਚਾਰੇ ਇਹਨਾਂ ਚੀਜ਼ਾਂ ਤੋਂ ਘਬਰਾਉਂਦੇ ਆ। ਸੰਤ ਪੌਲੁਸ ਲਿਖਦਾ ਨਾ ਤਿਮੋਥਿਉਸ ਨੂੰ ਕਿ ਹੇ ਮੇਰੇ ਪਿਆਰੇ ਸ਼ਾਗਿਰਦ, ਹੇ ਮੇਰੇ ਬੱਚੇ, ਇੱਕ ਗੱਲ ਯਾਦ ਰੱਖੀਂ, ਜਿੰਨੇ ਵੀ ਭਗਤੀ ਦੇ ਨਾਲ ਉਮਰ ਕੱਟਣੀ ਚਾਹੁੰਦੇ ਆ ਉਹ ਸਤਾਏ ਜਾਣਗੇ। ਜਿੰਨੇ ਵੀ ਭਗਤੀ ਦੇ ਨਾਲ ਉਮਰ ਕੱਟਣੀ ਚਾਹੁੰਦੇ ਆ ਉਹ ਕੀ ਹੋਣਗੇ ਭਲਾ? ਉਹ ਸਤਾਏ ਜਾਣਗੇ। ਤੇ ਭਗਤੀ ਦਾ ਫਿਰ ਕੀ ਸਿਸਟਮ ਦੱਸਦਾ ਪਿਆ ਉਹ? ਇੱਕ ਤੇ ਉਹ ਸਤਾਏ ਜਾਣਗੇ, ਜਿਹੜੇ ਭਗਤੀ ਦੇ ਨਾਲ ਉਮਰ ਕੱਟਣੀ ਚਾਹੁੰਦੇ ਆ ਉਹ ਕੀ ਕਰਨ ਜਾਣਗੇ? ਸਤਾਏ ਜਾਣਗੇ। ਤੇ ਕਹਿੰਦਾ ਇਸ ਲਈ ਯਿਸੂ ਮਸੀਹ ਦੇ ਸੱਚੇ ਤੇ ਚੰਗੇ ਸਿਪਾਹੀ ਵਾਂਗੂ ਮੇਰੇ ਨਾਲ ਦੁੱਖ ਝੱਲ। ਅੱਜ ਕੱਲ੍ਹ ਕੀ ਕਹਿੰਦੇ ਆ? ਯਿਸੂ ਮਸੀਹ ਦੇ ਚੰਗੇ ਤੇ ਸੱਚੇ ਸਿਪਾਹੀ ਵਾਂਗੂ ਮੇਰੇ ਨਾਲ ਐਸ਼ ਕਰ। ਜਿਵੇਂ ਮੈਂ ਮੌਜਾਂ ਕਰਨ ਡਿਆ ਆ, ਤਿਵੇਂ ਤੁਸੀਂ ਵੀ ਮੌਜ ਕਰ ਸਕਦੇ ਹੋ। ਸੋ ਯਿਸੂ ਮਸੀਹ ਨੇ ਸਾਨੂੰ ਨਵਾਂ ਜਨਮ ਇਸੇ ਲਈ ਦਵਾਇਆ ਕਿ ਅਸੀਂ ਸੰਸਾਰ ਦੇ ਵਿੱਚ ਮੌਜਾਂ ਕਰੀਏ। ਲੇਕਿਨ ਵਚਨ ਕੀ ਕਹਿੰਦਾ ਆ? ਮੈਂ ਤੁਹਾਨੂੰ ਸੰਸਾਰ ਦੇ ਵਿੱਚੋਂ ਚੁਣਿਆ ਤੇ ਅੱਡ ਕੀਤਾ। ਇਹ ਵਿਚਾਰੇ ਸੰਸਾਰ 'ਚ ਹੀ ਲੱਗੇ ਹੋਏ ਆ। ਇੱਥੋਂ ਪਤਾ ਲੱਗਦਾ ਬੁਨਿਆਦ ਕੌਣ ਆ। ਬੁਨਿਆਦ ਉਹ ਕੁਰਿੰਥੀਆਂ ਵਾਲਾ ਦੂਸਰਾ ਯਿਸੂ ਆ। ਇਹ ਰੀਅਲ ਯਿਸੂ ਜਿਹੜਾ ਸਾਡੇ ਲਈ ਕੁਰਬਾਨ ਹੋਇਆ ਉਹ ਨਹੀਂ, ਬਲਕਿ ਸੰਤ ਪੌਲੁਸ ਜਿਹੜੇ ਜਿਸ ਯਿਸੂ ਦੇ ਬਾਰੇ ਦੱਸਦਾ ਨਾ ਉਹ ਆ, ਉਹ ਜਿਹੜਾ ਰੂਪ ਵਟਾ ਕੇ ਯਿਸੂ ਮਸੀਹ ਦਾ ਬੈਠਾ। ਸੋ ਉਹ ਜਿਹਨਾਂ ਦੇ ਅੰਦਰ ਆ ਨਾ, ਜਿਹਨਾਂ ਦੀ ਬੁਨਿਆਦ ਉਹ ਆ, ਉਹਨਾਂ ਦੇ ਖਿਆਲਾਤ ਇਹੋ ਜਿਹੇ ਹੁੰਦੇ ਆ। ਉਹ ਛੋਟੀਆਂ-ਛੋਟੀਆਂ ਆਸ਼ੀਸ਼ਾਂ ਬਰਕਤਾਂ ਪਾ ਕੇ ਬੜੇ ਖੁਸ਼ ਹੁੰਦੇ ਤੇ ਬੜੀਆਂ ਚਾਵਾਂ ਦੇ ਨਾਲ ਗਵਾਹੀਆਂ ਦੇਣ ਦੇ ਵਾਸਤੇ ਆ ਜਾਂਦੇ ਆ। ਪਰ ਜਿਹਨਾਂ ਦੇ ਅੰਦਰ ਅਸਲੀ ਯਿਸੂ ਦਾ ਕੰਮ ਹੋਇਆ, ਉਹ ਤੇ ਦਿਨ ਪ੍ਰਤੀ ਦਿਨ ਇਹ ਸੋਚਦਾ ਵੀ ਪਵਿੱਤਰਤਾ ਦਾ ਪੈਮਾਨਾ ਮੇਰਾ ਕਿੱਥੇ ਖੜਾ ਆ। ਮੈਂ ਕੱਲ੍ਹ ਜਿੱਥੇ ਕਮੀਆਂ ਦੇ ਵਿੱਚ ਖੜਾ ਸੀ, ਅੱਜ ਉਹਨਾਂ ਵਿੱਚੋਂ ਕਿੰਨੀਆਂ ਕੁ ਕਮੀਆਂ ਦੇ ਉੱਤੇ ਮੈਂ ਜੈਵੰਤ ਹੋਇਆ, ਕਿੰਨੀਆਂ ਕੁ ਕਮੀਆਂ ਦੇ ਉੱਤੇ ਮੈਂ ਫਤਿਹ ਪਾਈ ਆ, ਕਿੰਨੀਆਂ ਕੁ ਕਮੀਆਂ ਦੇ ਉੱਤੇ ਮੈਂ ਫਤਿਹਮੰਦ ਹੋਇਆ ਆ। ਉਹਦੀ ਤੇ ਚਿੰਤਾ ਹੀ ਇਹ ਹੈ। ਇਸ ਕਰਕੇ ਲਿਖਿਆ ਨਾ, ਕਹਿੰਦਾ ਧਰਤੀ ਉਤਲੀਆਂ ਨਹੀਂ, ਆਕਾਸ਼ ਉਤਲੀਆਂ ਗੱਲਾਂ ਦੇ ਉੱਤੇ, ਚੀਜ਼ਾਂ ਦੇ ਉੱਤੇ ਚਿੱਤ ਲਾਓ, ਉੱਪਰ ਲਾਓ ਨਾ, ਜਿੱਥੇ ਯਿਸੂ ਮਸੀਹ ਪਿਤਾ ਦੇ ਸੱਜੇ ਹੱਥ ਵਿਰਾਜਮਾਨ ਆ। ਅਸੀਂ ਉਧਰਲੇ ਪਾਸਿਓਂ ਧਿਆਨ ਹਟਾ ਕੇ ਤੇ ਧਿਆਨ ਸਾਰਾ ਧਰਤੀ ਦੀਆਂ ਚੀਜ਼ਾਂ ਦੇ ਉੱਤੇ। ਤੇ ਉਹ ਧਰਤੀ ਦੀਆਂ ਚੀਜ਼ਾਂ ਵੱਲ ਧਿਆਨ ਲਾਉਣ ਵੀ ਕੌਣ ਡਿਆ ਹੈ? ਜਿਹੜਾ ਕਹਿੰਦਾ ਮੈਂ ਪਾਕ ਰੂਹ ਦਾ ਭਰਿਆ ਹੋਇਆ, ਦਿਨ ਰਾਤ ਮੈਂ ਪ੍ਰਾਰਥਨਾ ਦੇ ਵਿੱਚ ਬਹਿੰਦਾ ਆ ਤੇ ਪਵਿੱਤਰ ਆਤਮਾ ਤੋਂ ਪੁੱਛੇ ਤੋਂ ਬਿਨਾਂ ਮੈਂ ਉੱਠਦਾ ਵੀ ਨਹੀਂ ਆ। ਉਹ ਸੰਸਾਰ ਦੀਆਂ ਗੱਲਾਂ ਕਰਨ ਪਾਇਆ ਪਵਿੱਤਰ ਆਤਮਾ। ਪਵਿੱਤਰ ਆਤਮਾ ਕਿੱਥੋਂ ਆਇਆ? ਤੀਸਰੇ ਆਕਾਸ਼ ਤੋਂ, ਪਰਮੇਸ਼ਰ ਦੇ ਸਵਰਗ ਤੋਂ ਆਇਆ ਹੋਇਆ ਪਵਿੱਤਰ ਆਤਮਾ। ਤੇ ਇਹਨੂੰ ਦੁਆ ਦੇ ਵਿੱਚ ਦੱਸਣ ਕੀ ਡਿਆ ਭਲਾ? ਧਰਤੀ ਦੀਆਂ ਗੱਲਾਂ। ਸੋ ਇੱਥੋਂ ਹੀ ਪਤਾ ਲੱਗ ਰਿਹਾ ਨਾ ਪਵਿੱਤਰ ਆਤਮਾ ਹੀ ਆ ਕਿ ਜਾਂ ਕਿ ਉਹ ਆਤਮਾ ਜਿਹੜਾ ਕੁਰਿੰਥੀਆਂ ਦੇ ਖਾਤੇ ਵਿੱਚ ਸੰਤ ਪੌਲੁਸ ਲਿਖ ਰਿਹਾ ਆ, ਉਹੋ ਯਿਸੂ ਜਿਹਨੂੰ ਕੁਰਿੰਥੀਆਂ ਦੇ ਵਿੱਚ ਪੌਲੁਸ ਲਿਖ ਰਿਹਾ ਆ, ਉਹੋ ਹੀ ਖੁਸ਼ਖਬਰੀ ਜਿਹਨੂੰ ਸੰਤ ਪੌਲੁਸ ਕੁਰਿੰਥੀਆਂ ਦੇ ਖਾਤੇ ਦੇ ਵਿੱਚ ਲਿਖ ਰਿਹਾ। ਤੇ ਸਮਝੋ ਨਾ, ਤੁਹਾਡੇ ਕੋਲ ਬਾਈਬਲ ਨਹੀਂ ਗੀ? ਕੀ ਤੁਸੀਂ ਬਾਈਬਲ ਪੜ੍ਹਦੇ ਨਹੀਂ? ਕੀ ਤੁਹਾਡੀ ਬੁੱਧ ਇੰਨੀ ਭ੍ਰਸ਼ਟ ਹੋ ਗਈ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝ ਨਾ ਸਕੋ, ਕਿ ਜਾਂ ਫਿਰ ਤੁਸੀਂ ਬਾਈਬਲ ਪੜ੍ਹਦੇ ਹੀ ਨਹੀਂ?
ਕਿਉਂਕਿ ਜਿਹੜਾ ਬਾਈਬਲ ਪੜ੍ਹਦਾ ਉਹਨੂੰ ਤੇ ਮਿੰਟ 'ਚ ਚੀਜ਼ਾਂ ਪਤਾ ਲੱਗ ਜਾਣੀਆਂ। ਪਵਿੱਤਰ ਆਤਮਾ ਆਇਆ ਸਵਰਗ ਤੋਂ, ਪਵਿੱਤਰ ਆਤਮਾ ਆਇਆ ਪਰਮੇਸ਼ਰ ਤੋਂ। ਪਵਿੱਤਰ ਆਤਮਾ ਇਸ ਲਈ ਆਇਆ ਕਿ ਸਾਨੂੰ ਸਵਰਗੀ ਬਣਾਵੇ। ਪਵਿੱਤਰ ਆਤਮਾ ਇਸ ਲਈ ਆਇਆ ਕਿ ਸਾਨੂੰ ਪਰਮੇਸ਼ਰ ਦੇ ਸਮਾਨ ਬਣਾਵੇ। ਤੇ ਪਵਿੱਤਰ ਆਤਮਾ ਪਾਇਆ ਹੋਇਆ ਬੰਦਾ ਇਹ ਗੱਲ ਕਰ ਰਿਹਾ ਵੀ ਸੰਸਾਰ ਦੇ ਵਿੱਚ ਤੁਹਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹੂਗੀ, ਤੁਸੀਂ ਚੰਗੀਆਂ ਚੀਜ਼ਾਂ ਦੇ ਨਾਲ ਰਜਾਏ ਜਾਓਗੇ, ਤੁਹਾਨੂੰ ਆਸ਼ੀਸ਼ਾਂ ਤੇ ਬਰਕਤਾਂ ਦੇ ਨਾਲ ਮਾਲਾ ਮਾਲ ਕਰੂਗਾ, ਤੁਹਾਡੇ ਜੀਵਨ ਖੁਸ਼ਹਾਲ ਬੀਤੂਗਾ, ਤੁਹਾਨੂੰ ਕਦੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਵੇਗੀ, ਤੁਹਾਡੇ ਕੋਲ ਬਹੁਤਾਇਤ ਦੇ ਨਾਲ ਹੋਵੇਗਾ। ਸੋ ਪਿਆਰੇ ਅਜੀਜੋ, ਇਹ ਤੇ ਫਿਰ ਧਰਤੀ ਦੀਆਂ ਚੀਜ਼ਾਂ ਦਾ ਪ੍ਰਚਾਰ ਹੋਇਆ ਨਾ। ਤੇ ਹੁਣ ਸਾਨੂੰ ਇਹ ਵਿਚਾਰ ਕਰਨਾ ਪੈਣਾ ਵੀ ਅੱਜ ਦਾ ਪ੍ਰਚਾਰੀ ਸਹੀ ਬੋਲ ਰਿਹਾ ਆ ਜਾਂ ਕਿ ਸੰਤ ਪੌਲੁਸ ਹੋਣੀ ਜਿਹੜੇ ਮਰ ਖੱਪ ਗਏ ਪ੍ਰਭੂ ਦੇ ਲਈ, ਜਿਨ੍ਹਾਂ ਨੇ ਆਪਣਾ ਜੀਵਨ ਹੀ ਉਹਦੇ ਹਵਾਲੇ ਕਰ ਛੱਡਿਆ, ਜਿਨ੍ਹਾਂ ਨੇ ਦੁੱਖਾਂ ਤਕਲੀਫਾਂ ਦੇ ਨਾਲ ਯੁੱਧ ਕੀਤਾ, ਜਿਨ੍ਹਾਂ ਨੇ ਮੌਤ ਦੇ ਨਾਲ ਯੁੱਧ ਕੀਤਾ, ਜਾਂ ਤੇ ਫਿਰ ਉਹ ਲੋਕ ਗਲਤ ਹੈ ਤੇ ਜਾਂ ਫਿਰ ਅੱਜ ਦੇ ਗਲਤ ਹੈ, ਜਾਂ ਫਿਰ ਉਹ ਸਹੀ ਹੈ ਤੇ ਜਾਂ ਫਿਰ ਅੱਜ ਦੇ ਸਹੀ ਹੈ। ਤੇ ਵਿਚਾਰ ਕਰਨਾ ਪੈਣਾ ਵੀ ਫਰਕ ਕਿੱਥੇ ਆ। ਉਹੀ ਪਵਿੱਤਰ ਆਤਮਾ ਜਿਹੜਾ ਸਵਰਗੋਂ ਉਤਰਿਆ, ਜਿਹੜਾ ਸਾਡੇ ਕੋਲ ਆ, ਉਹੀ ਸੰਤ ਪੌਲੁਸ ਦੇ ਕੋਲ ਆ। ਉਹੀ ਪਵਿੱਤਰ ਆਤਮਾ ਜਿਹੜਾ ਸਵਰਗੋਂ ਉਤਰਿਆ ਸਾਡੇ ਕੋਲ, ਉਹੀ ਪਤਰਸ ਹੋਣਾਂ ਦੇ ਕੋਲ ਆ। ਜਦੋਂ ਪਤਰਸ ਹੋਣਾਂ ਦੇ ਉੱਤੇ ਉਹ ਉਤਰਿਆ ਤੇ ਪਤਰਸ ਹੋਣਾਂ ਦਾ ਜੀਵਨ ਬਦਲ ਗਿਆ। ਪਤਰਸ ਹੋਣਾਂ ਦੇ ਅੰਦਰੋਂ ਸਾਰਾ ਖੌਫ, ਸਾਰੀ ਬੇਵਿਸ਼ਵਾਸੀ ਉੱਡ ਗਈ। ਪਤਰਸ ਹੋਣੀ ਜਿਹਨਾਂ ਲੋਕਾਂ ਦੇ ਕੋਲੋਂ ਡਰਦੇ ਸੀ ਕਿਤੇ ਸਾਨੂੰ ਯਿਸੂ ਮਸੀਹ ਦੇ ਨਾਲ ਹੀ ਮਾਰ ਨਾ ਦੇਣ, ਉਹਨਾਂ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਹੁਣ ਗੱਲ ਕਰਦੇ ਆ। ਕਿਉਂ ਭਲਾ? ਸਰਵ ਸ਼ਕਤੀਮਾਨ ਉਹਨਾਂ ਦੇ ਅੰਦਰ ਆ ਕੇ ਬੈਠ ਗਿਆ, ਕਲਾਮ ਦੇ ਬੀਜ ਦੇ ਰੂਪ ਦੇ। ਪਹਿਲਾਂ ਤੇ ਉਹ ਮਨੁੱਖ ਦੇ ਰੂਪ ਦੇ ਵਿੱਚ ਇਹਨਾਂ ਦੇ ਨਾਲ ਚੱਲਦਾ ਸੀ, ਨਾਲ ਨਾਲ ਚੱਲਦਾ ਸੀ। ਨਾਲ ਨਾਲ ਚੱਲਣ ਦੇ ਵਿੱਚ ਤੇ ਅੰਦਰ ਆਉਣ ਦੇ ਵਿੱਚ ਹੁਣ ਫਰਕ ਸਮਝਣਾ। ਜਦੋਂ ਤੱਕ ਨਾਲ ਨਾਲ ਚੱਲਦੇ ਉਦੋਂ ਤੱਕ ਨਹੀਂ ਉਹਨੂੰ ਸਮਝ ਸਕੇ, ਲੇਕਿਨ ਜਦੋਂ ਪਵਿੱਤਰ ਆਤਮਾ ਦੇ ਰੂਪ ਦੇ ਵਿੱਚ ਅੰਦਰ ਆ ਗਿਆ ਉਦੋਂ ਸਿਸਟਮ ਹੀ ਚੇਂਜ ਹੋ ਗਿਆ। ਤੇ ਅੱਜ ਜੇ ਅਸੀਂ ਇਹ ਦਾਅਵਾ ਕਰਦੇ ਹਾਂ ਕਿ ਅਸੀਂ ਪਵਿੱਤਰ ਆਤਮਾ ਪਾਇਆ, ਉੱਤਰ ਤੇ 2000 ਸਾਲ ਪਹਿਲਾਂ ਹੀ ਆਇਆ, ਤੇ ਕੀ ਅਸੀਂ ਪਵਿੱਤਰ ਆਤਮਾ ਪਾਇਆ? ਤੇ ਪਵਿੱਤਰ ਆਤਮਾ ਜਦੋਂ ਮਿਲਦਾ ਨਾ ਕਿਸੇ ਨੂੰ, ਤੇ ਉਦੋਂ ਸਰਵ ਸ਼ਕਤੀਮਾਨ ਉਹਦੇ ਅੰਦਰ ਆ ਕੇ ਵਸੇਬਾ ਕਰਦਾ, ਉਹਦੇ ਇਸ ਸਰੀਰ ਨੂੰ ਆਪਣਾ ਮੰਦਰ ਬਣਾਉਂਦਾ। ਤੇ ਮੰਦਰ ਬਣਾਉਣ ਤੋਂ ਯਾਦ ਰੱਖਿਓ ਇੱਕ ਗੱਲ, ਮੰਦਰ ਦੇ ਵਿੱਚ ਆਵੇ ਤੇ ਪਹਿਲਾਂ ਸਫਾਈ ਕਰਦਾ ਈ ਉਹ, ਔਰ ਸਫਾਈ ਵੀ ਛੋਟੀ ਮੋਟੀ ਨਹੀਂ, ਚੰਗੇ ਵਧੀਆ ਢੰਗ ਦੇ ਨਾਲ ਕਰਦਾ ਈ ਉਹ। ਤੇ ਸਫਾਈ ਫਿਰ ਕੀਤੀ ਨਾ ਉਹਨੇ ਜਾ ਕੇ, ਜਦੋਂ ਕੀਤੀ ਤੇ ਫਿਰ ਲੋਕਾਂ ਨੂੰ ਮਾਰ ਮਾਰ ਕੇ ਉਹਨੇ ਹੈਕਲ ਦੇ ਵਿੱਚੋਂ ਬਾਹਰ ਕੱਢਿਆ।
ਸਭ ਤਖਤ ਪੋਸ਼ ਉਲਟ ਦਿੱਤੇ, ਜੋ ਬਿਜ਼ਨਸ ਵਪਾਰ ਉੱਥੇ ਕਰ ਰਹੇ ਸੀ ਸਭ ਮਾਰ ਮਾਰ ਕੇ ਕੋੜੇ ਭਜਾ ਛੱਡੇ। ਸੋ ਯਾਦ ਰੱਖਿਓ, ਉਦੋਂ ਹੱਥਾਂ ਦੇ ਬਣਾਏ ਹੋਏ ਮੰਦਰ ਦੇ ਅੰਦਰ ਗਿਆ ਸੀ। ਉਦੋਂ ਮਨੁੱਖਾਂ ਦੇ ਹੱਥਾਂ ਦੇ ਬਣਾਏ ਹੋਏ ਮੰਦਰ ਦੇ ਅੰਦਰ ਗਿਆ ਸੀ। ਤੇ ਹੁਣ ਜਦੋਂ ਸਾਡਾ ਨਵਾਂ ਜਨਮ ਹੁੰਦਾ ਆ, ਉਦੋਂ ਉਹ ਮਨੁੱਖਾਂ ਦੇ ਬਣਾਏ ਹੋਏ ਮੰਦਰ ਦੇ ਅੰਦਰ ਨਹੀਂ, ਬਲਕਿ ਆਪਣੇ ਬਣਾਏ ਹੋਏ ਮੰਦਰ ਦੇ ਅੰਦਰ ਆਉਂਦਾ ਈ ਉਹ। ਤੇ ਜੇ ਮਨੁੱਖਾਂ ਦੇ ਹੱਥਾਂ ਦੇ ਬਣਾਏ ਹੋਏ ਮੰਦਰ ਦੇ ਅੰਦਰ ਆ ਕੇ ਉਹ ਇੱਦਾਂ ਦੀ ਸਫਾਈ ਕਰਦਾ, ਤੇ ਫਿਰ ਯਾਦ ਰੱਖੋ ਉਹ ਸਾਡੇ ਵੀ ਅੰਦਰ ਇਸੇ ਲਈ ਆਇਆ ਪਵਿੱਤਰ ਆਤਮਾ ਦੇ ਰੂਪ ਦੇ ਵਿੱਚ ਵੀ ਸਾਡੇ ਅੰਦਰੋਂ ਪੂਰੀ ਗੰਦਗੀ ਨੂੰ ਬਾਹਰ ਕੱਢ ਕੇ ਸੁੱਟੇ। ਤੇ ਜਦੋਂ ਗੰਦਗੀ ਨੂੰ ਸਾਫ਼ ਕਰਨ ਵਾਸਤੇ ਆਇਆ, ਕਹਿੰਦਾ ਨਾ, ਉਹ ਕਹਿੰਦਾ ਚੰਗੀ ਤਰ੍ਹਾਂ ਜੂਫੇ ਦੇ ਨਾਲ ਧੋ ਕੇ ਮੈਨੂੰ ਸਾਫ਼ ਕਰ। ਹੁਣ ਸਾਨੂੰ ਵੀ ਇਹ ਕਹਿਣ ਦੀ ਲੋੜ ਹੈ, ਹੁਣ ਆ ਗਿਆ ਨਾ ਪ੍ਰਭੂ, ਮੈਂ ਤੇ ਇਸ ਲਾਇਕ ਨਹੀਂ ਸੀ ਤੂੰ ਮੈਨੂੰ ਮੰਦਰ ਬਣਾਵੇਂ, ਪਰ ਤੂੰ ਆਇਆ ਆ ਤੇ ਆਉਣ ਤੋਂ ਪਹਿਲਾਂ ਤੂੰ ਸਫਾਈ ਕੀਤੀ ਹੈ, ਕਿਉਂਕਿ ਗੰਦੀ ਤੇ ਜਗ੍ਹਾ ਵਿੱਚ ਤੇ ਤੂੰ ਰਹਿਣ ਵਾਲਾ ਨਹੀਂ, ਗੰਦਗੀ ਵਿੱਚ ਤੂੰ ਰਹਿਣ ਵਾਲਾ ਨਹੀਂ। ਪਹਿਲਾਂ ਤੂੰ ਸਫਾਈ ਕੀਤੀ, ਸਫਾਈ ਕਰਕੇ ਹੁਣ ਜਦੋਂ ਤੂੰ ਆ ਗਿਆ ਆ, ਤੇ ਮੇਰੀ ਬੇਨਤੀ ਇਹੋ ਹੀ ਆ, ਹੁਣ ਜਦੋਂ ਤੂੰ ਸਾਫ਼ ਕਰਕੇ ਅੰਦਰ ਆ ਕੇ ਬਹਿ ਗਿਆ ਆ, ਤੇ ਹੁਣ ਇਹ ਸਾਫ਼ ਹੀ ਰਵੇ। ਹੁਣ ਸੰਸਾਰ ਦੀ ਕੋਈ ਚੀਜ਼ ਇਹਨੂੰ ਫਿਰ ਤੋਂ ਦੁਬਾਰਾ ਗੰਦਾ ਨਾ ਕਰ ਸਕੇ, ਕੋਈ ਚੀਜ਼ ਦੁਬਾਰਾ ਪ੍ਰਵੇਸ਼ ਨਾ ਕਰੇ। ਜਿਹੜੀਆਂ ਜਿਹੜੀਆਂ ਚੀਜ਼ਾਂ ਚੱਕ ਕੇ ਬਾਹਰ ਮਾਰੀਆਂ ਉਹਨਾਂ ਨੇ ਹੈਕਲ ਦੇ ਵਿੱਚੋਂ, ਹੁਣ ਦੁਬਾਰਾ ਉਹਨੂੰ ਆਉਣ ਨਹੀਂ ਦੇਣਾ ਉਹਨਾਂ ਚੀਜ਼ਾਂ ਨੂੰ। ਕਿਉਂ? ਕਿਉਂਕਿ ਉਹਨੇ ਆਪਣੀ ਰਜ਼ਾ ਸਮਝਾ ਦਿੱਤੀ ਹੈ, ਮੈਂ ਇਹਨਾਂ ਚੀਜ਼ਾਂ ਤੋਂ ਨਾ ਖੁਸ਼ ਹਾਂ, ਮੇਰੇ ਬਾਪ ਦੇ ਘਰ ਨੂੰ ਵਪਾਰ ਦੀ ਮੰਡੀ ਨਾ ਬਣਾਓ। ਅੱਜ ਤੁਸੀਂ ਦੇਖ ਰਹੇ ਹੋ ਕਿਵੇਂ ਸੰਸਾਰ ਦੇ ਵਿੱਚ ਮੰਡੀਆਂ ਬਣ ਚੁੱਕੀਆਂ, ਬਾਪ ਦੇ ਘਰ ਨੂੰ ਮੰਡੀ ਬਣਾ ਚੁੱਕੇ ਆ, ਪਰ ਅੱਖਾਂ ਦੇ ਉੱਤੇ ਪਰਦਾ ਐਸਾ ਹੈ, ਐਸੇ ਅਸੀਂ ਅੰਨੇ ਹੋਏ ਦਾਅਵਾ ਕਰ ਰਹੇ ਸਜਾਖੇ ਹੋਣ ਦਾ, ਪਰ ਅਸੀਂ ਅਸਲ ਦੇ ਵਿੱਚ ਅੰਨੇ ਆ। ਸਭ ਕੁਝ ਦੇਖਦੇ ਹੋਏ ਵੀ ਅੰਨੇ ਆ। ਉਹ ਵਚਨ ਪੂਰਾ ਹੋ ਰਿਹਾ, ਤੁਸੀਂ ਦੇਖਦੇ ਹੋਏ ਵੀ ਨਹੀਂ ਦੇਖੋਗੇ ਤੇ ਸੁਣਦੇ ਹੋਏ ਵੀ ਨਹੀਂ ਸੁਣੋਗੇ, ਮੈਂ ਤੁਹਾਡੇ ਮਨ ਮੋਟੇ ਕਰ ਦਊਂ। ਤੇ ਕੀ ਸਾਨੂੰ ਵਿਚਾਰ ਨਹੀਂ ਕਰਨਾ ਚਾਹੀਦਾ ਕਿਤੇ ਉਹ ਵਰਸ ਸਾਡੇ ਉੱਤੇ ਪੂਰੀ ਤਾਂ ਨਹੀਂ ਹੋ ਚੁੱਕੀ? ਕਿਉਂਕਿ ਵਚਨ ਤੇ ਕੁਝ ਹੋਰ ਦੱਸਣ ਡਿਆ ਆ। ਵਚਨ ਤੇ ਦੱਸਦਾ ਹੈ ਕਿ ਜਾ ਕੇ ਉਹਨੇ ਸਫਾਈ ਕੀਤੀ ਹੈ, ਤੇ ਹੁਣ ਜੇ ਕੋਈ ਜੁਰਤ ਕਰੇ ਦੁਬਾਰਾ ਉਸ ਸਫਾਈ ਕੀਤੀ ਹੋਈ ਜਗ੍ਹਾ ਉੱਤੇ ਫਿਰ ਉਹਨਾਂ ਚੀਜ਼ਾਂ ਨੂੰ ਸਥਾਪਿਤ ਕਰਨ ਦੀ ਕੋਸ਼ਿਸ਼ ਕਰੇ, ਤੇ ਪਰਮੇਸ਼ਰ ਦੇ ਕ੍ਰੋਧ ਦਾ ਕਿੱਡਾ ਵੱਡਾ ਭਾਗੀ ਹੋਵੇਗਾ। ਪਹਿਲਾਂ ਤੇ ਕੋੜੇ ਮਾਰ ਕੇ ਉਹਨੇ ਭਜਾਇਆ, ਹੁਣ ਤੇ ਸਿੱਧਾ ਨਰਕ ਦੀ ਅੱਗ ਦੇ ਵਿੱਚ ਲੈ ਕੇ ਜਾਣਾ।
ਕਿਉਂਕਿ ਜਿਹੜਾ ਬਾਰ-ਬਾਰ ਗਲਤੀ ਜਾਣ ਕੇ ਵੀ ਗਲਤੀ ਕਰੇ ਤੇ ਫਿਰ ਉਹਨੂੰ ਉਹ ਪਸੰਦ ਕਰਦਾ ਨਹੀਂ। ਉਹਨੇ ਆਪਣੇ ਨੇਚਰ ਨੂੰ ਸਮਝਾ ਦਿੱਤਾ ਸਫਾਈ ਕਰਕੇ, ਬੰਦੇ ਬਣ ਜਾਓ, ਮੈਂ ਤੁਹਾਨੂੰ ਆਪਣੇ ਘਰ ਨੂੰ ਵਪਾਰ ਦੀ ਮੰਡੀ ਬਣਾਉਣ ਦੇਣਾ ਨਹੀਂ ਆ। ਇਸ ਲਈ ਯਾਦ ਰੱਖੋ ਪਿਆਰੇ ਅਜੀਜ਼ੋ, ਵਚਨ ਦੱਸਦਾ ਆ, परंतु जो कोई मेरी ये बातें सुनता है और उन पर नहीं चलता। ਯਾਦ ਰੱਖਿਓ, ਪਹਿਲਾਂ ਤਾਂ ਅਸੀਂ ਦੇਖ ਲਿਆ ਜਿਹੜਾ ਚੱਲਦਾ ਆ ਉਹਦੀ ਪੋਜੀਸ਼ਨ ਕੀ ਆ, ਉਹ ਆ ਜਿਹੜਾ ਅਸਲੀ ਮਸੀਹੀ ਆ, ਜਿਹਨੇ ਮਸੀਹਤ ਨੂੰ ਆਪਣੇ ਵਿੱਚੋਂ ਦੀ ਦਿਖਾਉਣਾ ਹੈ, ਜਿਹਦੇ ਬਾਰੇ ਸੰਤ ਪੌਲੁਸ ਕਹਿੰਦਾ ਮੈਨੂੰ ਪੀੜਾ ਲੱਗੀ ਆ ਕਿ ਮਸੀਹ ਤੁਹਾਡੇ ਵਿੱਚ ਸੂਰਤ ਫੜੇ। ਫਿਰ ਵਚਨ ਦੱਸਦਾ ਤੁਹਾਡਾ ਉਹੀ ਸੁਭਾਅ ਹੋਵੇ ਜਿਹੜਾ ਯਿਸੂ ਮਸੀਹ ਦਾ ਸੀ। ਔਰ ਹੁਣ ਆ ਗਿਆ ਵੀ ਜਿਹਨਾਂ ਦਾ ਫਿਰ ਮਸੀਹ ਵਾਲਾ ਸੁਭਾਅ ਨਹੀਂ ਆ, ਉਹਨਾਂ ਦੇ ਬਾਰੇ ਵੀ ਕੀ ਵਚਨ ਦੱਸਦਾ, परंतु जो कोई मेरी ये बातें सुनता है और उन पर नहीं चलता। ਪਹਿਲਾਂ ਸੀਗਾ ਜਿਹੜਾ ਸੁਣਦਾ ਆ ਤੇ ਉਹਨਾਂ ਨੂੰ ਮੰਨਦਾ ਚੱਲਦਾ ਆ, ਤੇ ਦੂਸਰਾ ਕੌਣ ਹੈ ਭਲਾ? ਦੂਸਰਾ ਉਹ ਹੈ ਜਿਹੜਾ ਮੇਰੀਆਂ ਗੱਲਾਂ ਨੂੰ ਸੁਣਦਾ ਆ ਪਰ ਉਹਨਾਂ ਤੇ ਚੱਲਦਾ ਨਹੀਂ। ਅੱਜ ਵਿਚਾਰ ਕਰੀਏ, ਅਸੀਂ ਸੁਣਨ ਵਾਲਿਆਂ ਚੋਂ ਹੀ ਹਾਂ ਜ਼ਿਆਦਾਤਰ। ਚੱਲਣਾ ਚੁਲਣਾ ਤੇ ਸਾਡੇ ਲਈ ਔਖਾ ਆ, ਤੇ ਸੁਣਦੇ ਤੇ ਸੁਣ ਕੇ ਫਿਰ ਅਸੀਂ ਸਜ਼ਾ ਇਕੱਠੀ ਕਰਨ ਡਏ ਆ, ਕਿਉਂਕਿ ਜਿਹਨੇ ਨਹੀਂ ਸੁਣਿਆ ਉਹਦੇ ਕੋਲ ਤੇ ਕਈ ਬਹਾਨੇ ਆ, ਪਰ ਜਿਹਨੇ ਸੁਣ ਲਿਆ ਪਰ ਚੱਲਿਆ ਨਹੀਂ, ਉਹ ਇਹ ਹੁਣ ਕਹਿ ਸਕਦਾ ਮੈਂ ਤਾਂ ਸੁਣਿਆ ਹੀ ਨਹੀਂ ਸੀ, ਮੈਨੂੰ ਤਾਂ ਪਤਾ ਹੀ ਨਹੀਂ ਸੀ, ਜੇ ਮੈਨੂੰ ਪਤਾ ਹੁੰਦਾ ਤੇ ਮੈਂ ਵੀ ਕਰ ਲੈਂਦਾ। ਜੇ ਮੈਨੂੰ ਪਤਾ ਹੁੰਦਾ, ਜਿੱਦਾਂ ਅੱਜ ਪ੍ਰਚਾਰ ਦੁਨੀਆ ਕੀਤਾ ਗਿਆ ਨਾ, ਜੇ ਕਿਤੇ ਇੱਦਾਂ ਨੂਹਾ ਕਰਦਾ ਤੇ ਉਸ ਸਮੇਂ ਦੇ ਲੋਕਾਂ ਨੇ ਤੌਬਾ ਕਰ ਲੈਣੀ ਸੀ। ਲੇਕਿਨ ਨੂਹਾ ਨੇ ਉੱਦਾਂ ਪ੍ਰਚਾਰ ਨਹੀਂ ਕੀਤਾ ਜਿੱਦਾਂ ਅੱਜ ਅਸੀਂ ਕਰ ਰਹੇ ਹਾਂ। ਨੂਹਾ ਦੀ ਕਿਸ਼ਤੀ ਆਪਣੇ ਆਪ 'ਚ ਪ੍ਰਚਾਰ ਸੀ। ਨੂਹਾ ਦੀ ਬਣ ਰਹੀ ਕਿਸ਼ਤੀ ਆਪਣੇ ਆਪ 'ਚ ਦੁਨੀਆ ਦੇ ਲਈ ਪ੍ਰਚਾਰ ਸੀ। ਬਹੁਤ ਸਾਰੇ ਪ੍ਰਚਾਰਕ ਕਹਿੰਦੇ ਆ ਨੂਹਾ ਨੇ ਪ੍ਰਚਾਰ ਕੀਤਾ, ਪਰ ਮੈਨੂੰ ਅਜੇ ਤੱਕ ਕੋਈ ਠੋਸ ਐਸੀ ਗੱਲ, ਮੈਂ ਉਹਨਾਂ ਦੇ ਵਿਰੋਧ ਨਹੀਂ ਕਰਦਾ, ਪਰ ਮੈਨੂੰ ਐਸੀ ਠੋਸ ਗੱਲ ਨਹੀਂ ਮਿਲੀ ਜਿਹੜੀ ਇਹ ਸਿੱਧ ਕਰਦੀ ਹੋਵੇ। ਕਿਉਂ? ਕਿਉਂਕਿ ਵਚਨ 'ਚ ਲਿਖਿਆ ਵੀ ਪਾਪ ਦਾ ਘੜਾ ਭਰ ਗਿਆ ਸੀ, ਪਰਮੇਸ਼ਵਰ ਨੇ ਧਰਤੀ ਤੇ ਨਜ਼ਰ ਮਾਰੀ ਤੇ ਨੂਹ ਧਰਮੀ ਨਜ਼ਰ ਆਇਆ ਉਹਨੂੰ, ਤੇ ਉਹਨੇ ਫੈਸਲਾ ਕੀਤਾ ਵੀ ਮੈਂ ਨੂਹ ਤੇ ਨੂਹ ਦੇ ਪਰਿਵਾਰ ਸਮੇਤ ਉਹਨਾਂ ਨੂੰ ਬਚਾਊਂਗਾ ਤੇ ਬਾਕੀ ਸਭ ਕੁਛ ਮੈਂ ਨਾਸ਼ ਕਰੂੰਗਾ। ਤੇ ਜਿਹੜਾ ਪ੍ਰਚਾਰ ਆ, ਫਿਰ ਮੈਂ ਇਹੀ ਸਮਝਦਾ ਉਹਦੀ ਕਿਸ਼ਤੀ ਬਣਾਉਣਾ ਹੀ ਪ੍ਰਚਾਰ ਸੀ। ਤੇ ਉਸ ਕਿਸ਼ਤੀ ਬਣਾਉਣ ਦੇ ਬਾਰੇ ਜਦੋਂ ਲੋਕੀ ਸੁਣਦੇ ਸੀਗੇ ਤੇ ਲੋਕੀ ਮਜ਼ਾਕ ਉਡਾਉਂਦੇ ਸੀ, ਕਹਿੰਦੇ ਸੀ ਕਿੱਥੋਂ ਬਾੜ੍ਹ ਆਉਣੀ ਆ, ਕਮਲਾ ਬੰਦਾ ਪਹਾੜ ਦੇ ਉੱਤੇ ਕਿਸ਼ਤੀ ਬਣਾਉਣ ਡਿਆ। ਲੋਕਾਂ ਨੇ ਉਹਦੀ ਉਸ ਸਾਰੀ ਕੋਸ਼ਿਸ਼ ਨੂੰ ਹੀ ਮਜ਼ਾਕ ਦੇ ਵਿੱਚ ਉਡਾ ਦਿੱਤਾ ਸੀਗਾ। ਸੋ ਮੈਂ ਦੱਸਿਆ ਕਿ ਜਿੱਦਾਂ ਅਸੀਂ ਪ੍ਰਚਾਰ ਕਰਦੇ, ਇੱਦਾਂ ਨਹੀਂ ਉਹਨੇ ਪ੍ਰਚਾਰ ਕੀਤਾ। ਹੁਣ ਆ ਜਾਂਦੇ ਹਾਂ ਵੀ ਵਚਨ ਕੀ ਕਹਿੰਦਾ ਆ, ਪਰੰਤੂ ਜੋ ਮੇਰੀ ਬਾਤੇਂ ਸੁਣਤਾ ਹੈ, ਜਿਹੜਾ ਸੁਣਦਾ ਆ ਪਰ ਚੱਲਦਾ ਨਹੀਂ, ਉਹ ਉਸ ਨਿਰਬੁੱਧ ਬੁੱਧੀਹੀਣ ਮਨੁੱਖ ਵਰਗਾ ਆ ਜਿਹਨੇ ਆਪਣਾ ਘਰ ਰੇਤ ਦੇ ਉੱਤੇ ਬਣਾਇਆ। ਦਾਅਵਾ ਕੀ ਕਰਦਾ ਭਲਾ? ਇਹ ਸੁਣਦਾ ਪਰ ਚੱਲਦਾ ਨਹੀਂ, ਫਿਰ ਵੀ ਦਾਅਵਾ ਕੀ ਕਰਦਾ? ਘਰ ਮੈਂ ਚਟਾਨ ਦੇ ਉੱਤੇ ਬਣਾਇਆ। ਲੇਕਿਨ ਪਰਮੇਸ਼ਵਰ ਦੇਖਦਾ ਜਿੱਥੇ ਯਿਸੂ ਮਸੀਹ ਦੀ ਮਰਜ਼ੀ ਦਾ ਨਹੀਂ, ਜਿਹਦੀ ਬੁਨਿਆਦ ਯਿਸੂ ਨਹੀਂ, ਉਹ ਰੇਤ ਹੀ ਆ।
ਤੇ ਕਿਸੇ ਨੇ ਬੜਾ ਵਧੀਆ ਭਜਨ ਲਿਖਿਆ, ਸ਼ੁਰੂ 'ਚ ਅਸੀਂ ਗਾਉਂਦੇ, ਰੇਤ ਉੱਤੇ ਘਰ ਨਾ ਬਣਾਵੀਂ ਵੇ ਮੁਸਾਫਰਾ। ਕਿਉਂਕਿ ਇੱਥੇ ਜਦੋਂ ਉਹ ਮੀਂਹ ਆਇਆ ਨਾ, ਜਦੋਂ ਉਹ ਹਨੇਰੀਆਂ ਆਈਆਂ, ਜਦੋਂ ਉਹ ਬਾੜ੍ਹ ਆਈ, ਇਹਨੇ ਮਿੰਟ ਵੀ ਨਹੀਂ ਕੱਢਣਾ। ਸੋ ਪਿਆਰੇ ਅਜੀਜ਼ੋ, ਅੱਜ ਦੇ ਲਈ ਮੈਂ ਸਮਝਦਾ ਇੰਨਾ ਕਾਫੀ ਹੈ। ਖੁਦਾ ਨੇ ਚਾਹਿਆ, ਜ਼ਿੰਦਗੀ ਰਹੀ ਤੇ ਨੈਕਸਟ ਪਾਰਟ ਦੇ ਵਿੱਚ ਆਪਾਂ ਇਹਨੂੰ ਸਿੱਖਾਂਗੇ ਕਿ ਖੁਦਾ ਹੋਰ ਕੀ ਚਾਹੁੰਦਾ ਆ। ਅੱਜ ਦੇ ਲਈ ਇੰਨਾ ਕਾਫੀ ਆ। ਆਓ ਅਸੀਂ ਪ੍ਰਾਰਥਨਾ ਕਰਦੇ ਹਾਂ। ਪਿਆਰੇ ਖੁਦਾਵੰਦ ਖੁਦਾ, ਤੇਰੇ ਸ਼ੁਕਰਗੁਜ਼ਾਰ ਹਾਂ ਤੇਰੀ ਦਇਆ, ਤੇਰੀ ਮੁਹੱਬਤ ਦੇ ਲਈ, ਜੋ ਵੀ ਵਚਨ ਤੇਰੇ ਲੋਕਾਂ ਦੇ ਨਾਲ ਇਸ ਮਾਧਿਅਮ ਤੋਂ ਸ਼ੇਅਰ ਕੀਤਾ ਗਿਆ। ਪਿਆਰੇ ਪ੍ਰਭੂ, ਹਰੇਕ ਜ਼ਿੰਦਗੀ ਦੇ ਲਈ ਇੱਕ ਵੱਡੀ ਆਸ਼ੀਸ਼ ਔਰ ਬਰਕਤ ਔਰ ਆਤਮਿਕ ਉੱਨਤੀ ਦੀ ਔਰ ਤਰੱਕੀ ਦਾ ਕਾਰਨ ਹੋਵੇ। ਖੁਦਾਵੰਦ ਖੁਦਾ, ਉਹ ਬਰਕਤਾਂ, ਉਹ ਆਸ਼ੀਸ਼ਾਂ ਜਿਨ੍ਹਾਂ ਦੇ ਬਾਰੇ ਤੇਰਾ ਵਚਨ ਦੱਸਦਾ ਆ ਕਿ ਉਹਨੇ ਆਪਣੇ ਲੋਕਾਂ ਦੇ ਲਈ ਉਹ ਚੀਜ਼ਾਂ ਜਿਹੜੀਆਂ ਨਾ ਵੇਖੀਆਂ ਗਈਆਂ, ਨਾ ਸੁਣੀਆਂ ਗਈਆਂ, ਨਾ ਇਨਸਾਨ ਦੇ ਚਿੱਤ ਵਿੱਚ ਆਈਆਂ, ਆਪਣੇ ਚਾਹੁਣ ਵਾਲਿਆਂ ਦੇ ਲਈ ਤਿਆਰ ਕਰਕੇ ਰੱਖੀਆਂ। ਉਹ ਸਾਰੀਆਂ ਚੀਜ਼ਾਂ ਸਵਰਗੀ ਚੀਜ਼ਾਂ ਦੇ ਵੱਲ ਇਸ਼ਾਰਾ ਕਰਦੀਆਂ ਪਿਆਰੇ ਪ੍ਰਭੂ। ਔਰ ਜਿਹੜੇ ਤੇਰੇ ਚਾਹੁਣ ਵਾਲੇ ਆ, ਤੂੰ ਉਹਨਾਂ ਦੇ ਲਈ ਉਹ ਚੀਜ਼ਾਂ ਤਿਆਰ ਕਰਕੇ ਰੱਖੀਆਂ ਜਿਨ੍ਹਾਂ ਨੂੰ ਨਾ ਕੋਈ ਅੱਖ ਵੇਖ ਸਕੀ, ਨਾ ਕੋਈ ਸੋਚ ਸਕਿਆ, ਨਾ ਕਿਸੇ ਦੇ ਦਿਮਾਗ ਦੇ ਵਿੱਚ ਹੀ ਆ ਸਕਿਆ ਪਿਆਰੇ ਪ੍ਰਭੂ। ਔਰ ਮੇਰੀ ਦੁਆ ਆ ਕਿ ਤੇਰੇ ਲੋਕ ਉਹ ਚੀਜ਼ਾਂ ਪਾਉਣ ਜਿਹੜੀਆਂ ਤੂੰ ਆਪਣੇ ਲੋਕਾਂ ਦੇ ਲਈ ਤਿਆਰ ਕਰਕੇ ਰੱਖੀਆਂ, ਜਿਹੜੀਆਂ ਆਤਮਿਕ ਆ, ਜਿਹੜੀਆਂ ਸਵਰਗੀ ਆ ਪਿਆਰੇ ਪ੍ਰਭੂ। ਔਰ ਖੁਦਾਵੰਦ ਖੁਦਾ, ਉਹਨਾਂ ਸਭ ਲੋਕਾਂ ਨੂੰ ਵੀ ਤੇਰੇ ਤਖਤ ਦੇ ਅੱਗੇ ਪੇਸ਼ ਕਰਦੇ ਆ ਜਿਹਨਾਂ ਦਰਖਾਸਤਾਂ ਪ੍ਰਾਰਥਨਾ ਕਰਨ ਵਾਸਤੇ ਆਈਆਂ। ਇੱਕ ਇੱਕ ਜ਼ਿੰਦਗੀ ਤੋਂ ਤੁਸੀਂ ਬਖੂਬੀ ਵਾਕਿਫ ਹੋ। ਇੱਕ ਇੱਕ ਜ਼ਿੰਦਗੀ ਨੂੰ ਤੇਰੇ ਤਖਤ ਦੇ ਅੱਗੇ ਲੈ ਕੇ ਆਉਂਦੇ, ਤੇਰੀ ਵੱਡੀ ਰਹਿਮਤ ਨੂੰ ਮੰਗਦੇ ਆ। ਖਾਸ ਕਰਕੇ ਭਾਈ ਨਵੀਨ ਦੇ ਮੰਮੀ ਜੀ ਨੂੰ ਖੁਦਾਵੰਦ ਖੁਦਾ ਹੁਣ ਤੱਕ ਸੰਭਾਲ ਕੇ ਰੱਖਿਆ, ਰਹਿੰਦੀ ਕਮਜ਼ੋਰੀ, ਬਿਮਾਰੀ ਔਰ ਉਹਦਾ ਅਸਰ ਯਿਸੂ ਮਸੀਹ ਦੇ ਨਾਂ 'ਚ ਜਾਂਦਾ ਰਵੇ। ਉਹ ਜਿਹੜੀ ਨਸ ਫਟ ਗਈ ਹੈ, ਯਿਸੂ ਮਸੀਹ ਦੇ ਨਾਮ 'ਚ ਦੁਬਾਰਾ ਨਵੀਂ ਹੋ ਜਾਏ, ਜੁੜ ਜਾਏ ਪਿਆਰੇ ਪ੍ਰਭੂ। ਔਰ ਜੋ ਵੀ ਬਲੀਡਿੰਗ ਹੋਈ ਖੁਦਾਵੰਦ ਖੁਦਾ ਉਹਨਾਂ ਦੇ ਉਸ ਦਿਮਾਗ ਦੇ ਵਿੱਚ ਫੈਲ ਗਈ, ਉਹ ਸਭ ਯਿਸੂ ਮਸੀਹ ਦੇ ਨਾਮ 'ਚ ਗਾਇਬ ਹੋ ਔਰ ਤੁਹਾਡੀ ਬੇਟੀ ਨੂੰ ਪੂਰੀ ਸ਼ਿਫਾ ਮਿਲੇ ਔਰ ਉਹਨਾਂ ਦੇ ਘਰਾਣੇ ਦੇ ਲਈ ਇੱਕ ਵੱਡੀ ਮਿਸਾਲ ਬਣੇ ਕਿ ਤੁਸੀਂ ਸਭ ਕੁਝ ਕਰਨ ਦੀ ਤਾਕਤ ਰੱਖਦੇ ਹੋ। ਸਿਸਟਰ ਰਾਜੂ ਦੇ ਮੰਮੀ ਦੇ ਲਈ ਵੀ ਪ੍ਰਾਰਥਨਾ ਕਰਦੇ ਪਿਆਰੇ ਪ੍ਰਭੂ, ਉਹਨਾਂ ਨੂੰ ਵੀ ਤੁਹਾਡੇ ਫਜ਼ਲ ਭਰੇ ਮੁਬਾਰਕ ਹੱਥਾਂ ਦਿੰਦੇ ਹਾਂ। ਜੋ ਵੀ ਉਹਨਾਂ ਦੇ ਸਿਰ ਦੀ ਪ੍ਰੋਬਲਮ ਹੈ, ਜੋ ਵੀ ਨਸਾਂ ਦੀ ਪ੍ਰੋਬਲਮ ਹੈ, ਖੁਦਾਵੰਦ ਖੁਦਾ, ਜੋ ਵੀ ਦਾੜ੍ਹ ਦੀ ਪ੍ਰੋਬਲਮ ਹੈ, ਸਭ ਯਿਸੂ ਮਸੀਹ ਦੇ ਨਾਮ 'ਚ ਦੂਰ ਹੋਵੇ। ਆਪਣੇ ਫਜ਼ਲ ਭਰੇ ਹੱਥ ਨੂੰ ਉਹਨਾਂ ਵੱਲ ਵਧਾਓ, ਛੂਓ ਔਰ ਚੰਗਾ ਕਰੋ ਖੁਦਾਵੰਦ। ਤੁਹਾਡੀ ਰਹਿਮਤ ਬਣੀ ਰਵੇ। ਆਉਣ ਵਾਲਾ ਸਮਾਂ ਮਸੀਹ ਯਿਸੂ ਦੇ ਨਾਮ 'ਚ ਤੁਹਾਡੇ ਸਭ ਲੋਕਾਂ ਦੇ ਲਈ ਮੁਬਾਰਕ ਹੋਵੇ ਔਰ ਤੇਰੇ ਲੋਕ ਤੇਰੇ ਰਾਜ ਦੇ ਲਈ ਤਿਆਰ ਹੁੰਦੇ ਜਾਣ। ਖੁਦਾਵੰਦ ਖੁਦਾ, ਸਾਡੀ ਪ੍ਰਾਰਥਨਾ ਸੁਣੋ, ਕਬੂਲ ਕਰੋ, ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹੁਣ ਸਾਡੇ ਖੁਦਾ ਯਿਸੂ ਮਸੀਹ ਦਾ ਫਜ਼ਲ, ਖੁਦਾ ਬਾਪ ਦੀ ਮੁਹੱਬਤ, ਪਾਕ ਰੂਹ ਦੀ ਸੰਗਤ ਹੁਣ ਤੋਂ ਲੈ ਕੇ ਹਮੇਸ਼ਾ ਤੱਕ ਉਹਦੇ ਤਮਾਮ ਲੋਕਾਂ ਦੇ ਨਾਲ ਬਣੀ ਰਵੇ। ਆਮੀਨ।